ਸਰ, ਕੀ ਕਹਿਣਾ ਚਾਹੁੰਦੇ ਲੋਹੜੀ ਦੇ ਮੌਕੇ?
ਅਮ ਮੈਂ ਪੂਰੀ ਪੰਜਾਬ ਪੁਲਿਸ ਵੱਲੋਂ, ਅੰਮ੍ਰਿਤਸਰ ਪੁਲਿਸ ਵੱਲੋਂ ਆਪ ਜੀ ਦੇ ਮਾਧਿਅਮ ਤੋਂ ਪੰਜਾਬ ਦੀ, ਅੰਮ੍ਰਿਤਸਰ ਦੀ ਜਨਤਾ ਨੂੰ ਇਸ ਲੋਹੜੀ ਪਰਵ 'ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ। ਉਸ ਸੱਚੇ ਪਾਤਸ਼ਾਹ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡਾ ਅੰਮ੍ਰਿਤਸਰ ਪੰਜਾਬ ਤਰੱਕੀਆਂ ਦੇ ਰਾਹ 'ਤੇ ਆਵੇ ਔਰ ਇਸ ਪੰਜਾਬ ਨੂੰ ਨਸ਼ਾ ਮੁਕਤ ਕਰੇ ਈਸ਼ਵਰ, ਔਰ ਸਾਨੂੰ ਇੰਨੀ ਸ਼ਕਤੀ ਦੇਵੇ ਕਿ ਜਿਹੜੀਆਂ ਉਮੀਦਾਂ ਲੋਕਾਂ ਨੇ ਸਾਡੇ ਤੋਂ ਲਗਾਈਆਂ ਨੇ, ਉਹਨਾਂ ਉਮੀਦਾਂ 'ਤੇ ਅਸੀਂ ਖਰੇ ਉਤਰੀਏ ਔਰ ਮਿਹਨਤ ਕਰਕੇ ਲੋਕਾਂ ਨੂੰ ਇਸ ਨਸ਼ੇ ਦੇ ਕੋਹੜ ਤੋਂ ਨਿਜਾਤ ਦਵਾਈਏ। ਇਸ ਤੋਂ ਇਲਾਵਾ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿਹੜੀ ਚਾਈਨਾ ਡੋਰ ਹੈ, ਇਹ ਡੈਨ ਡੋਰ ਹੈ, ਇਸ ਤੋਂ ਮੁਕਤੀ ਪਾਓ। ਇਹਦੇ ਨਾਲ ਕਾਈਟ ਫਲਾਈਂਗ ਨਾ ਕਰੋ। ਗੁੱਡੀ ਉਡਾਉਣ ਦਾ ਨਾ ਮਜ਼ਾ ਹੈ ਅਤੇ ਬਹੁਤ ਜ਼ਿਆਦਾ ਨੁਕਸਾਨ ਹੈ। ਸੋ ਮੈਂ ਪੁਰਜ਼ੋਰ ਅਪੀਲ ਕਰਦਾ ਸਾਰਿਆਂ ਨੂੰ ਮੇਰੇ ਵੱਲੋਂ ਜੈ ਹਿੰਦ।
ਸਰ, ਤੁਹਾਡੇ ਵੱਲੋਂ ਵੇਖਣ ਨੂੰ ਮਿਲਿਆ ਤੁਸੀਂ ਡਰੋਨ ਰਾਹੀਂ ਬੜੇ ਉਪਰਾਲੇ ਕਰ ਰਹੇ ਹੋ, ਬਹੁਤ ਹੀ ਡੋਰ ਫੜੀ ਗਈ ਹੈ, ਫਿਰ ਵੀ ਇਸ ਤੋਂ ਬਾਅਦ ਵੀ ਜਨਤਾ ਨੂੰ ਸਮਝ ਨਹੀਂ ਆ ਰਹੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਇੱਕੋ ਹੀ ਮੈਸੇਜ ਹੈ ਜੀ ਮੇਰਾ ਕਿ ਕਾਨੂੰਨ ਦੀ ਪਾਲਣਾ ਕਰਨ ਵਾਲੇ ਸਾਡੇ ਲਈ ਬਹੁਤ ਰਿਸਪੈਕਟੇਬਲ ਨੇ, ਜਿਹੜੇ ਕਾਨੂੰਨ ਦੀ ਉਲੰਘਣਾ ਕਰਨਗੇ ਉਹ ਸਾਡੇ ਦੁਸ਼ਮਣ ਨੇ। ਸੋ ਮੈਂ ਦੁਸ਼ਮਣੀ ਪਾਵਾਂਗਾ ਉਹਨਾਂ ਲੋਕਾਂ ਨਾਲ ਜਿਹੜੇ ਇਹ ਕਾਈਟ ਫਲਾਈਂਗ ਕਰਦੇ ਨੇ ਚਾਈਨਾ ਡੋਰ ਨਾਲ। ਮੈਂ ਰਿਕੁਐਸਟ ਕਰ ਦੂੰਗਾ ਉਹਨਾਂ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਨੂੰ ਇਸ ਚੀਜ਼ ਤੋਂ ਵਰਜਿਤ ਕਰਨ ਕਿ ਚਾਈਨਾ ਡੋਰ ਦਾ ਇਸਤੇਮਾਲ ਨਾ ਕਰਨ। ਧੰਨਵਾਦ।
ਠੀਕ, ਕੀ ਮੈਸੇਜ ਦੇਣਾ ਚਾਹੁੰਦੇ?
ਲੋਹੜੀ ਦੇ ਤਿਉਹਾਰ ਦੇ ਵਿੱਚ ਸੰਬੰਧ ਦੇ ਵਿੱਚ ਮੈਂ ਤੁਹਾਡੇ ਮਾਧਿਅਮ ਤੋਂ ਸਾਰੇ ਹੀ ਅੰਮ੍ਰਿਤਸਰ ਨਿਵਾਸੀਆਂ ਨੂੰ ਪਹਿਲਾਂ ਤਾਂ ਲੋਹੜੀ ਦੀ ਲੱਖ ਲੱਖ ਵਧਾਈ ਦੇਵਾਂਗਾ ਔਰ ਨਾਲ ਹੀ ਇੱਕ ਸੁਨੇਹਾ ਹੈ ਕਿ ਜਿਹੜੀ ਆਪਣੀ ਲੋਹੜੀ ਦੇ ਤਿਉਹਾਰ 'ਤੇ ਪਤੰਗਬਾਜ਼ੀ ਬੱਚਿਆਂ ਵੱਲੋਂ, ਨੌਜਵਾਨਾਂ ਵੱਲੋਂ ਕੀਤੀ ਜਾਂਦੀ ਹੈ, ਉਸ ਸੰਬੰਧ ਦੇ ਵਿੱਚ ਉਹਨਾਂ ਨੂੰ ਮੈਸੇਜ ਹੈ ਕਿ ਵੱਧ ਤੋਂ ਵੱਧ ਰਵਾਇਤੀ ਡੋਰ ਦਾ ਪ੍ਰਯੋਗ ਕਰੋ ਔਰ ਜਿਹੜੀ ਚਾਈਨੀਜ਼ ਡੋਰ ਆ ਉਹਨੂੰ ਅਵੋਇਡ ਕਰੋ, ਜਿਸ ਨਾਲ ਕਈ ਕੀਮਤੀ ਜਾਨਾਂ ਜਾਂਦੀਆਂ ਨੇ। ਇਸ ਕਰਕੇ ਉਹਨੂੰ ਅਵੋਇਡ ਕਰੋ ਔਰ ਰਵਾਇਤੀ ਡੋਰ ਦੇ ਨਾਲ ਪਤੰਗਬਾਜ਼ੀ ਕਰੋ, ਜਿਸ ਦੇ ਨਾਲ ਜਿਹੜੇ ਤਾਂ ਕਿ ਜਿਹੜੀਆਂ ਕੀਮਤੀ ਜਾਨਾਂ ਦਾ ਬਚਾਅ ਹੋ ਸਕੇ।
ਸਰ, ਜਿਸ ਤਰ੍ਹਾਂ ਦੇਖਣ ਨੂੰ ਮਿਲ ਰਿਹਾ ਡਰੋਨ ਉਡਾ ਕੇ ਤੁਹਾਡੇ ਵੱਲੋਂ ਕਾਫੀ ਰਿਕਵਰੀ ਵੀ ਕੀਤੀ ਗਈ, ਫਿਰ ਵੀ ਲੋਕ ਬਾਜ਼ ਆ ਰਹੇ, ਫਿਰ ਵੀ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਧੰਨਵਾਦ। ਅਸੀਂ ਅੱਜ ਇੱਕ ਮੀਟਿੰਗ ਵੀ ਕੀਤੀ ਗਈ ਆਪਣੇ ਇਲਾਕੇ ਦੇ ਵਿੱਚ, ਜਿਸ ਸੰਬੰਧੀ ਲੋਕਾਂ ਨੇ ਆਪ ਸਾਨੂੰ ਇਨਵਾਈਟ ਕੀਤਾ ਔਰ ਉੱਥੇ ਸ਼ਪਥ ਗ੍ਰਹਿਣ ਸਮਾਰੋਹ ਵੀ ਕੀਤਾ ਔਰ ਲੋਕਾਂ ਨੇ, ਨੌਜਵਾਨਾਂ ਨੇ ਇਸ ਚਾਈਨੀਜ਼ ਡੋਰ ਨੂੰ ਨਾ ਵਰਤਣ ਦੀ ਸਹੁੰ ਚੁੱਕੀ। ਔਰ ਇਸ ਤਰ੍ਹਾਂ ਰੋਜ਼ ਜਿਸ ਤਰ੍ਹਾਂ ਅਸੀਂ ਡਰੋਨ ਉਡਾ ਕੇ ਕਲੋਜ਼ ਮੋਨੀਟਰ ਕਰਦੇ ਹਾਂ ਕਿ ਕੋਈ ਬੰਦਾ ਜਿਹੜੀ ਪਤੰਗਬਾਜ਼ੀ ਕਰ ਰਿਹਾ ਵਾ, ਉਹ ਰਵਾਇਤੀ ਡੋਰ ਨਾਲ ਕਰ ਰਿਹਾ ਜਾਂ ਚਾਈਨੀਜ਼ ਡੋਰ ਦੇ ਨਾਲ, ਔਰ ਉਸ ਤੋਂ ਬਾਅਦ ਅਸੀਂ ਉੱਤੇ ਲੀਗਲ ਐਕਸ਼ਨ ਵੀ ਲੈ ਰਹੇ ਹਾਂ, ਜਿਸ ਨਾਲ ਵਾ ਕਾਫੀ ਡੈਟਰੈਂਟ ਇਫੈਕਟ ਵੀ ਰਹਿੰਦਾ ਵਾ। ਔਰ ਹੁਣ ਕਾਫੀ ਤੁਸੀਂ ਦੇਖੋ, ਜਦੋਂ ਵੀ ਪਤੰਗਬਾਜ਼ੀ ਹੁੰਦੀ ਆ, ਅਸੀਂ ਡਰੋਨ ਉਡਾ ਰਹੇ ਹਾਂ ਅਤੇ ਡਰੋਨ ਉਡਾਉਣ ਤੋਂ ਤੁਰੰਤ ਬਾਅਦ ਜਿਹੜਾ ਤਾਂ ਚਾਈਨੀਜ਼ ਡੋਰ ਨਾਲ ਕਰਦਾ, ਉਹ ਇਮੀਡੀਏਟਲੀ ਆਪਣੀ ਗੁੱਡੀ ਲੈ ਕੇ ਥੱਲੇ ਉਤਰ ਜਾਂਦੇ। ਜੇ ਜੇ ਮਾਈਨਰ ਕਰਦੇ ਆ, ਉਹਨਾਂ ਦੇ ਪੇਰੈਂਟਸ ਨੂੰ ਜਾ ਕੇ ਸਮਝਾਇਆ ਜਾਂਦਾ ਵਾ, ਅਵੇਅਰ ਕੀਤਾ ਜਾਂਦਾ ਔਰ ਜਿਹੜੇ ਨਹੀਂ ਟਲਦੇ ਤੇ ਫਿਰ ਉਹਨਾਂ ਦੇ ਖਿਲਾਫ ਲੀਗਲ ਐਕਸ਼ਨ ਵੀ ਲਿਆ ਜਾ ਰਿਹਾ।
ਸ਼ਹਿਰ ਵਾਸੀਆਂ ਨੂੰ ਮਾਘੀ ਦੀਆਂ ਤੇ ਲੋਹੜੀ ਦੀਆਂ ਢੇਰ।
ਔਰ ਮੈਂ ਫਿਰ ਤੋਂ ਸ਼ਹਿਰ ਵਾਸੀਆਂ ਨੂੰ ਲੋਹੜੀ ਅਤੇ ਮਾਘੀ ਦੀ ਬਹੁਤ ਬਹੁਤ ਵਧਾਈ ਦੇਣਾ ਚਾਹਾਂਗਾ। ਧੰਨਵਾਦ ਜੀ।